ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨੋ-ਦਿਨ ਵਿਗੜਦੀ ਜਾ ਰਹੀ ਹੈ। ਆਏ ਦਿਨ ਵਪਾਰੀਆਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਜਾਨਲੇਵਾ ਹਮਲੇ ਹੋ ਰਹੇ ਨੇ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਬੀਤੇ ਸ਼ੁੱਕਰਵਾਰ ਮਜੀਠਾ ਰੋਡ ਵਿਖੇ ਸਥਿਤ ਰਾਮਨਗਰ ਕਲੋਨੀ ਤੋਂ ਸਾਬਕਾ ਸਰਪੰਚ ਕਮਲ ਕੁਮਾਰ ਬੰਗਾਲੀ ਨੂੰ ਪਹਿਲਾਂ ਕੁਝ ਲੋਕਾਂ ਨੇ ਧਮਕੀਆਂ ਦਿੱਤੀਆਂ, ਫਿਰ ਫਿਰੌਤੀ ਦੀ ਮੰਗ ਕੀਤੀ। ਜਦ ਸਰਪੰਚ ਕਮਲ ਕੁਮਾਰ ਬੰਗਾਲੀ ਨੇ ਪੈਸੇ ਦੇਣ ਤੋਂ ਮਨਾ ਕੀਤਾ ਤਾਂ ਉਸ ਦੇ ਘਰ ਆ ਕੇ ਕੁਝ ਬਦਮਾਸ਼ਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਕਮਲ ਕੁਮਾਰ ਬੰਗਾਲੀ ਦਾ ਭਤੀਜਾ ਗੋਲੀ ਲੱਗਣ ਕਾਰਨ ਗੰਭੀਰ ਜ਼ਖਮੀ ਹੋ ਗਿਆ, ਜੋ ਹਸਪਤਾਲ ਵਿੱਚ ਜੇਰੇ ਇਲਾਜ ਹੈ। ਮੰਗਲਵਾਰ ਸ਼ਾਮ ਹਲਕਾ ਮਜੀਠਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕਾ ਗਨੀਵ ਕੌਰ ਮਜੀਠੀਆ ਸਾਬਕਾ ਸਰਪੰਚ ਕਮਲ ਕੁਮਾਰ ਬੰਗਾਲੀ ਦੇ ਗ੍ਰਹਿ ਵਿਖੇ ਪਹੁੰਚੇ ਅਤੇ ਪੀੜਤ ਪਰਿਵਾਰ ਨਾਲ ਮੁਲਾਕਾਤ ਕੀਤੀ ਤੇ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਉਹਨਾਂ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜੋ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਮੌਕੇ ਸਰਪੰਚ ਰਾਹੁਲ ਸ਼ਰਮਾ, ਸਾਬਕਾ ਸਰਪੰਚ ਕਮਲ ਕੁਮਾਰ ਬੰਗਾਲੀ, ਸਾਬਕਾ ਚੇਅਰਮੈਨ ਆਰਸੀ ਯਾਦਵ, ਸਾਬਕਾ ਸਰਪੰਚ ਪਵਨ ਕੁਮਾਰ ਹੈਪੀ ਸਮੇਤ ਕਈ ਇਲਾਕਾ ਨਿਵਾਸੀ ਮੌਜੂਦ ਸਨ।
ਦੇਖੋ, ਲਾਅ ਐਂਡ ਆਰਡਰ ਦੀ ਤਾਂ ਧੱਜੀਆਂ ਉਡਾਈਆਂ ਹੋਈਆਂ ਨੇ ਇੱਥੇ ਸੂਬੇ 'ਚ। ਕਦੇ ਪੁਲਿਸ ਸਟੇਸ਼ਨ 'ਚ ਗ੍ਰੇਨੇਡ ਅਟੈਕ, ਕੱਲ੍ਹ ਰਾਤ ਨੂੰ ਨਵਾਂ ਸ਼ਹਿਰ 'ਚ ਗ੍ਰੇਨੇਡ ਅਟੈਕ ਹੋਇਆ ਹੈ। ਮਜੀਠੇ 'ਚ ਪਤਾ ਨਹੀਂ ਕਿੰਨੀ ਵਾਰੀ ਗ੍ਰੇਨੇਡ ਅਟੈਕ ਹੋ ਚੁੱਕੇ ਨੇ। ਹਰ ਜਗ੍ਹਾ, ਚਵਿੰਡੇ 'ਚ ਪਤਾ ਨਹੀਂ ਕਿੰਨੇ ਫਿਰੌਤੀਆਂ ਲਈ ਗੋਲੀਆਂ ਚੱਲੀਆਂ ਨੇ। ਹੁਣ ਇੱਥੇ ਗੋਲੀਆਂ ਚੱਲੀਆਂ ਨੇ, ਪਤਾ ਨਹੀਂ ਸਰਕਾਰ ਕੀ ਕਰ ਰਹੀ ਹੈ। ਮਤਲਬ ਜਿੱਥੇ ਤੁਸੀਂ ਦੇਖੋ, ਜਾਂ ਤਾਂ ਗ੍ਰੇਨੇਡ ਅਟੈਕ ਜਾਂ ਫਿਰੌਤੀਆਂ ਦੀ ਮੰਗ ਜਾਂ ਗੋਲੀਬਾਰੀ, ਇਹੀ ਚੱਲ ਰਿਹਾ ਹੈ। ਤੇ ਹੁਣ ਪਤਾ ਨਹੀਂ ਇਹ ਜਿਹੜੇ ਸਾਡੇ ਹਿੰਦੂ ਭਾਈਚਾਰੇ ਵਾਲੇ ਹੈਗੇ, ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਕਿਉਂਕਿ ਜੈਂਤੀਪੁਰ ਵੀ ਇਹੀ ਹੋਇਆ ਸੀਗਾ ਤੇ ਹੁਣ ਇੱਥੇ ਹੋ ਰਿਹਾ ਹੈ, ਜਾਂ ਸਾਡੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ। ਪੁਲਿਸ ਪਤਾ ਨਹੀਂ ਕਿਉਂ ਨਹੀਂ ਕੁਝ ਕਾਰਵਾਈ ਕਰ ਰਹੀ ਹੈ ਇਸ ਗੱਲ ਤੇ, ਤੇ ਸਰਕਾਰ ਜਮਾਂ ਹੀ ਚੁੱਪ ਹੈ। ਇੰਨਾ ਬਾਰਡਰ ਸਟੇਟ ਹੈ, ਅਸੀਂ ਅੰਮ੍ਰਿਤਸਰ ਸਾਹਿਬ ਬਿਲਕੁਲ ਬਾਰਡਰ ਦੇ ਨਾਲ ਹੈ ਤੇ ਕੁਝ ਨਹੀਂ ਕਰ ਰਹੇ। ਮੇਰੀ ਤਾਂ ਇਹੀ ਮੰਗ ਹੈ ਸਰਕਾਰ ਤੋਂ ਕਿ ਜਲਦ ਤੋਂ ਜਲਦ ਇਸ ਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਕਿਸੇ ਦੇ ਜਾਨ ਦਾ ਕੋਈ ਨੁਕਸਾਨ ਨਾ ਹੋਵੇ।
ਜਿਹੜੀ ਘਟਨਾ ਕਮਲ ਬੰਗਾਲੀ ਜੀ ਦੇ ਘਰ ਘਟੀ, ਉਹਨਾਂ ਦੇ ਨਗਰ 'ਚ ਘਟੀ, ਉਹ ਅਤੀ ਦੁੱਖਦਾਇਕ ਘਟਨਾ ਸੀ ਤੇ ਮੈਨੂੰ ਲੱਗਦਾ ਵੀ ਇਸ ਘਟਨਾ ਦੇ ਉੱਤੇ ਸਮੁੱਚੇ ਪੰਜਾਬ ਨੂੰ ਰਿਐਕਟ ਕਰਨਾ ਚਾਹੀਦਾ ਸੀ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਜਿੱਥੇ ਮੈਂ ਸ਼੍ਰੀ ਹਿੰਦੂ ਤਖਤ ਪ੍ਰਮੁੱਖ ਹੋਣ ਦੇ ਨਾਤੇ ਸਨਾਤਨ ਦੀ ਤੇ ਸਿੱਖੀ ਦੀ ਏਕਤਾ ਦੀ ਵਾਰਤਾ ਦੀ ਗੱਲ ਕਰਦਾ, ਮੈਂ ਹੁਣ ਵੀ ਕਮਲ ਦੇ ਘਰ ਆਉਣ ਤੋਂ ਪਹਿਲਾਂ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋ ਕੇ ਆਇਆ ਗੁਰੂ ਮਹਾਰਾਜ ਨੂੰ ਤੇ ਉੱਥੇ ਬਹਿ ਕੇ ਕਮੇਟੀ ਵਾਲਿਆਂ ਨਾਲ ਵੀ ਚਰਚਾ ਕਰਕੇ ਆਇਆ ਇਸ ਵਿਸ਼ੇ ਤੇ, ਇਸ ਘਟਨਾ ਤੇ। ਤੇ ਇਹ ਘਟਨਾ ਜਿਹੜੀ ਇਹ ਨੈਸ਼ਨਲ ਲੈਵਲ ਤੇ ਜਿਹੜੀ ਚਰਚਾ ਦਾ ਵਿਸ਼ਾ ਕੱਲ੍ਹ ਦੀ ਬਣੀ ਹੋਈ ਹੈ। ਤੇ ਹੁਣ ਜੇ ਕਮਿਊਨਿਟੀ ਬੇਸ ਤੇ ਟਾਰਗੇਟ ਕੀਤਾ ਜਾਏਗਾ, ਕਿਸੇ ਹਿੰਦੂ ਨੂੰ ਟਾਰਗੇਟ ਕੀਤਾ ਜਾਏਗਾ ਜਾਂ ਸਨਾਤਨੀ ਨੂੰ ਟਾਰਗੇਟ ਕੀਤਾ ਜਾਏਗਾ, ਉਹ ਬਰਦਾਸ਼ਤ ਤੋਂ ਬਾਹਰ ਹੈ।
वो मैं सोचा हल्का से उन्होंने 20,000 रुपया का मांग किया ਸੀ। और मेरा किराएदार ने किया था, मेरा को डायरेक्ट नहीं बात हुआ था, उनको कह के गया था। रात दूसरा दिन 11 बजे पहले दिन।
रात 11 बजे आया ਸੀ। उसका बाद हमने कुछ सुना नहीं, वो किराएदार ने डराया धमकाया, मेरे को आके बोला ऐसे ऐसे बात। मतलब कोई बात नहीं, नशा खोरा बोला बंदा होगा, चल जाएगा, कोई बात नहीं। दूसरा दिन आया 10:30 बजे के टाइम ਸੀ और मेरा बेटा गया इधर गेट खटखटा रहा था, बेटा बाहर गया, उन्होंने ਫੜ लिया, तेरा डैडी को बुला, कमल को बुला। कल मैसेज दे के गया, आया नहीं। तो तू तू करने बोलने लगा, बेटा ने धक्का मारा, गेट बंद कर दिया, अंदर आ गया। उन्होंने किरपान काट लिया। तो पब्लिक के आसपास में मेरा किराएदार था, सारा सारा आके घेर लिया उसको, घेर के उसको भगाया, किसी ना किसी तरह भगाया। तो कॉलोनी वाला दो बंदा आया, कहते इन्हें ਛੱਡ दो, अब दोबारा नहीं आएगा। मैं कल चल जाए कोई नहीं, मैं बोला पुलिस आएगा फिर ਛੱਡੂੰਗਾ। नहीं, पुलिस आधा घंटा बाद में आया, प्रशासन आया, फिर मैं दस बताया ऐसे ऐसे बात हो गया, चला गया। पुलिस वालों ने मैं बोला एक घंटा रुक जाओ, वो मैंने लगता है वो बंदा ठीक नहीं लग रहा था, लेकिन बोला नहीं कोई बात नहीं, जब आएगा तो फ़ोन कर देना, दोबारा आएगा तो। फिर हम लोग घर आ गए। फिर 11:30 बजे आके इन्होंने सीधे ही हमला करना शुरू कर दिया। दोनों हाथ से चार, कौन से चार रिवाल्वर ਸੀ, 10-11 बंदा 12 बंदा था, उन्होंने गोली चलाना शुरू। फिर मेरा भतीजा और मेरा बेटा था, मेरे को धक्का मार के नीचे गिरा दिया। मेरा भतीजा सीना में एक गोली लग गया, एक पार्ट तक लग गया। बाकी जो हमारा जो पब्लिक था वो एकदम ही आ गया सारा ही, उन्होंने भजा दिया। पुलिस वाले वाला आता रोज आता है, आके बाद चले जाता है, बाकी बोला ਫੜ ਲਿਆ ਫੜ ਲਿਆ, लेकिन दो बंदा रात को ਫੜ लिया मेरा ख्याल, लेकिन जो असली बंदा जो गोली चलाने वाला उसको नहीं अभी तक अरेस्ट किया।